ਜੁੜੋ ਕੋਈ ਵੀਰ, ਤੇ ਅੱਜ ਥੋੜਾ ਜਿਹਾ ਨਾ ਮਸਲਾ ਜ਼ਰੂਰੀ ਵਾਲਾ ਹੈਗਾ। ਸ਼ੁਰੂ ਕਰਦੇ ਹਾਂ ਗੱਲ ਆਪਾਂ, ਕਿਉਂਕਿ ਲੇਟ ਪਹਿਲਾਂ ਬਹੁਤ ਹੋ ਗਏ ਆ। ਹਾਂਜੀ, ਗੁਰੂ ਰੂਪ ਸਾਜੀ ਨਵਾਜੀ ਸਾਧ ਸੰਗਤ ਜੀ, ਗੱਜ ਕੇ ਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜਿਹੜੀ ਆਪ ਸੰਗਤ ਨਾਲ ਜਿਹੜੀ ਗੱਲ ਕਰਨ ਜਾ ਰਹੇ ਆ, ਉਹ ਗੱਲ ਹੈਗੀ ਹੈ ਇਹ ਕਿ ਸਾਨੂੰ ਕਿਸੇ ਦੇ ਜਿੱਤਣ ਹਾਰਨ ਨਾਲ ਕੋਈ ਮਸਲਾ ਨਹੀਂ ਹੈਗਾ। ਇਲੈਕਸ਼ਨ ਦੇ ਵਿੱਚ ਬਹੁਤ ਲੋਕ ਖੜੇ ਆ, ਕਈਆਂ ਨੇ ਜਿੱਤਣਾ ਹੈ ਤੇ ਕਈਆਂ ਨੇ ਹਾਰਨਾ ਵੀ ਆ। ਅਸੀਂ ਉਸ ਮੈਟਰ ਵਿੱਚ ਨਹੀਂ ਜਾਣਾ ਚਾਹੁੰਦੇ ਤੇ ਅਸੀਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਖੜਾ ਏ ਤੇ ਉਹਦੇ ਜਿਹੜੇ ਸਮਰਥਕ ਆ, ਜਿਹੜੇ ਬੰਦੇ ਉਹਦੇ ਸਮਰਥਕ ਆ ਉੱਥੇ, ਉਹ ਬੰਦੇ ਦੀ ਚੈਟ, ਉਹਨਾਂ ਬੰਦਿਆਂ ਦੀ ਚੈਟ, ਜਿਹਦੇ ਵਿੱਚ ਮੈਂ ਨਾਮ ਵੀ ਲਵਾਂਗਾ ਬੰਦਿਆਂ ਦਾ, ਚੈਟ ਆਈ ਹੈ ਇੱਕ, ਉਹ ਬੰਦੇ ਗਰੀਬ ਘਰਾਂ ਦੀਆਂ ਔਰਤਾਂ ਬਾਰੇ ਬਹੁਤ ਗੰਦੀ ਸ਼ਬਦਾਵਲੀ ਵਰਤ ਰਹੇ ਆ ਤੇ ਉਹਨਾਂ ਬਾਰੇ ਐਸੇ ਐਸੇ ਗੰਦੇ ਸ਼ਬਦ ਕਹਿ ਰਹੇ ਆ, ਕਹਿੰਦੇ ਵੀ ਉਹ ਔਰਤਾਂ ਹਜ਼ਾਰ ਹਜ਼ਾਰ ਰੁਪਏ ਪਿੱਛੇ ਤੇ ਜਿਹੜਾ ਮਰਜ਼ੀ ਕੰਮ ਉਹਨਾਂ ਕੋਲ ਕਰਾ ਲਓ ਤੇ ਪੰਜ ਸੌ ਰੁਪਏ ਪਿੱਛੇ ਵੋਟ ਨਹੀਂ ਪਾ ਸਕਦੀਆਂ ਉਹ। ਗਰੀਬ ਘਰਾਂ ਦੀਆਂ ਔਰਤਾਂ ਨੂੰ ਬਹੁਤ, ਮੈਂ ਨਾ ਬੀਬੀਆਂ ਭੈਣਾਂ ਦੀ ਵੀਡੀਓ ਦੇਖਦੀਆਂ ਤੇ ਮੈਂ ਉਹ ਸ਼ਬਦ ਨਹੀਂ ਕਹਿ ਸਕਦਾ ਜਿਹੜੇ ਇਹਨਾਂ ਨੇ ਕਹੇ ਆ। ਇਹ ਇੱਕ ਚੈਟ ਆਈ ਹੈ ਸੰਗਤ ਜੀ, ਉਹ ਚੈਟ ਕੀ ਆ ਦਿਖਾਉਣੇ ਆਪ ਸੰਗਤ ਨੂੰ। ਇਹ ਚੈਟ ਦੇ ਵਿੱਚ ਕੌਣ ਕੌਣ ਆ? ਇੱਕ ਤਾਂ ਹੈਗਾ ਇਹ ਯੂ ਐਸ ਏ ਵਿੱਚ ਬਘੇਲਾ, ਕੋਈ ਚਾਚੇ ਬਘੇਲੇ ਨਾਂ ਤੇ ਪੇਜ ਆ ਉਹਦਾ, ਇੱਕ ਤਾਂ ਉਹ ਬੰਦਾ ਏ। ਤੇ ਮੇਰਾ ਵੀਰ ਜੇ ਕੋਈ ਜੁੜਦਾ ਹੈ ਨਾ, ਤੇ ਇੱਕ ਤਾਂ ਇਹ ਦੱਸੋ ਕਿ ਵੀਡੀਓ ਦੇ ਵਿੱਚ ਆਵਾਜ਼ ਸਾਫ਼ ਆ ਰਹੀ ਆ? ਹਾਂਜੀ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ, ਆਵਾਜ਼ ਸਾਫ਼ ਆ ਰਹੀ ਆ? ਸਹੀ ਆ ਰਹੀ ਆ? ਇੱਕ ਹੈਗਾ ਇਹ ਇਹ ਚੈਟ ਦੇ ਵਿੱਚ ਪਰਮਜੀਤ ਅਕਾਲੀ, ਉਹ ਵੀ ਆਪਣੇ ਆਪ ਨੂੰ ਬਹੁਤ ਵੱਡਾ ਪੰਥਕ ਕਹਾਉਂਦਾ ਏ। ਤੇ ਜੇ ਸੰਗਤ ਸੰਗਤ ਮੂਹਰੇ ਉਹਦੀ ਭਾਸ਼ਾ ਰੱਖੀਏ ਆਹ ਕਿ ਆਹ ਉਹਦੀ ਭਾਸ਼ਾ ਏ ਪਰਮਜੀਤ ਅਕਾਲੀ ਦੀ, ਤੇ ਫਿਰ ਫਿਰ ਕੀ ਪਰਮਜੀਤ ਅਕਾਲੀ ਇਸ ਗੱਲ ਦੀ ਸਹਿਮਤੀ ਪ੍ਰਗਟਾਓ ਕਿ ਮੇਰੀ ਇਹ ਮੈਂ ਨਹੀਂ ਕੀਤਾ ਇਹ? ਠੀਕ ਆ ਵੀ ਠੀਕ ਆ। ਮੈਂ ਕੋਸ਼ਿਸ਼ ਕਰਾਂ, ਕੁਝ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਕੋਈ ਨਾ ਕਰ ਦੇਣਾ, ਮੋਬਾਈਲ ਨੰਬਰ ਸੈਂਡ ਕਰ ਦੇਣਾ। ਕੋਈ ਨਾ ਕੋਈ ਨਾ ਗੱਲ ਚੱਲ ਰਹੀ ਹੈ, ਚੈਟ ਚੱਲ ਰਹੀ ਹੈ ਇਹਨਾਂ ਦੀ, ਕਿਹਦੀ ਕਿਹਦੀ, ਜੇ ਤੁਹਾਨੂੰ ਦੱਸ ਕੇ ਹਟਾਂ ਨਾਂ ਇਹਨਾਂ ਦੇ, ਤੁਸੀਂ ਨਾ ਵੀਡੀਓ ਨੂੰ ਸ਼ੇਅਰ ਕਰਿਓ। ਹੁਣ ਇਹਦੇ ਵਿੱਚ ਕੁਝ ਗੱਲਾਂ ਤੁਹਾਨੂੰ ਮੈਂ ਦੱਸਦਾ ਹੈਗਾ।
ਇੱਕ ਕਹਿੰਦਾ ਸ਼ੁਰੂ ਹੋਇਆ, ਕਹਿੰਦਾ ਭਾਊ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਹੈਗਾ ਅਕਾਲ ਸਹਾਈ। ਉਦੋਂ ਬਾਅਦ ਚਾਚਾ ਬਘੇਲ ਸਿੰਘ ਕਹਿੰਦਾ ਮੈਂ ਵੀਹ ਮਿੰਟ ਬਾਅਦ ਯਾਰਡ ਵਿੱਚ ਪਹੁੰਚਦਾ ਹੈਗਾ, ਜ਼ਰੂਰੀ ਗੱਲ ਕਰਨੀ ਜੇ, ਟਰੱਕ ਰੋਕ ਕੇ ਗੱਲ ਕਰਦਾ, ਕਿਰਪਾ ਕਰਿਓ ਸਾਰੇ ਵੀਰ ਸਮਾਂ ਕੱਢਿਓ ਕਿਉਂਕਿ ਟਾਈਮ ਬੜਾ ਘੱਟ ਹੈ। ਤੇ ਪਰਮਜੀਤ ਅਕਾਲੀ ਕਹਿੰਦਾ ਵੀ, ਕਹਿੰਦਾ ਜੋ ਹੁਕਮ ਭਾਊ ਜੀ, ਫੌਜਾਂ ਤਿਆਰ ਬਰ ਤਿਆਰ ਆ। ਠੀਕ ਹੈ ਜੀ। ਫਿਰ ਉਦੋਂ ਬਾਅਦ ਫਤਿਹ ਗਜਾਉਂਦੇ ਆ। ਇਹ ਗੱਲਾਂ ਚੱਲਦੀਆਂ ਨੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਹਨਾ। ਹੋਰ ਵੀਰੋ ਟਰੱਕ ਬੈਕ ਲਗਾ ਲਵਾਂ। ਬਘੇਲ ਸਿੰਘ, ਓਕੇ ਬਘੇਲ ਸਿੰਘ ਅਕਾਲ ਸਹਾਇ। ਤੇ ਜਿਹੜੀਆਂ ਹੁਣ ਮੇਨ ਗੱਲਾਂ ਮੈਂ ਤੁਹਾਨੂੰ ਉਹ ਦੱਸਦਾ, ਵੀਡੀਓ ਲੰਬੀ ਹੋ ਜਾਊਗੀ। ਇੱਕ ਤਾਂ ਇਹਨਾਂ ਨੇ ਇਹ ਗੱਲ ਕਹੀ ਆ, ਕਹਿੰਦਾ ਕੋਈ ਪੁੱਛਦੇ ਹੈਗੇ ਆ, ਕਹਿੰਦੇ ਵੀ ਕੀ ਕਹਿੰਦੇ ਪ੍ਰੋਗਰਾਮ ਕੀ ਆ ਆਪਣੇ ਭਾਊ ਦਾ। ਬਿਲਕੁਲ ਵੀ ਕਿਸੇ ਦੇ ਸਕੇ ਨਹੀਂਗੇ। ਇਹਨਾਂ ਲੋਕਾਂ ਨੇ ਸਾਡੇ ਲੋਕਾਂ ਨੂੰ ਮੂਰਖ ਬਣਾ ਰੱਖਿਆ ਹੈ ਤੇ ਇਹ ਲੋਕ ਸਾਡੀਆਂ ਜਨਾਨੀਆਂ ਨੂੰ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਆ ਤੇ ਸਾਡੇ ਵਾਲੇ ਫਿਰ ਭੇਡਾਂ ਮੰਨ ਕੇ ਇਹਨਾਂ ਨੂੰ ਜਿਤਾਉਂਦੇ ਤੇ ਮੁੜ ਕੇ ਛਿੱਤਰ ਖਾਂਦੇ ਆ। ਅਸੀਂ ਕਦੇ ਅੰਮ੍ਰਿਤਪਾਲ ਦਾ ਵਿਰੋਧ ਨਹੀਂ ਕੀਤਾ ਸੀਗਾ ਹੁਣ ਤੱਕ, ਪਰ ਇਹਨਾਂ ਲੋਕਾਂ ਨੇ ਇਹ ਕਹਿਣ ਲਈ ਮਜਬੂਰ ਕਰਤਾ ਹੈ ਮੈਨੂੰ ਤਾਂ ਖਾਸ ਕਰਕੇ। ਮੈਂ ਬਿਲਕੁਲ ਠੋਕ ਵਜਾ ਕਹੂੰਗਾ ਕਿ ਜੇ ਇਹ ਲੋਕ ਸਾਡੀਆਂ ਔਰਤਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਇਹ ਗੱਲ ਕਹਿੰਦੇ ਆ ਨਾ, ਚੂੜੀਆਂ ਚਮਿਆਰੀਆਂ ਕਹਿੰਦੇ ਆ ਉਹਨਾਂ ਨੂੰ ਵੀ ਇਹ ਹਜ਼ਾਰ ਰੁਪਏ ਪਿੱਛੇ ਐ ਕਰਦੀਆਂ ਤੇ ਪੰਜ ਸੌ ਪਿੱਛੇ ਵੋਟ ਨਾ ਪਾਉਣਗੀਆਂ, ਤੇ ਮੈਂ ਬਿਲਕੁਲ ਠੋਕ ਵਜਾ ਕਹਿੰਦਾ ਕਿ ਜੇ ਮਜ਼੍ਹਬੀ ਸਿੱਖੋ, ਰਵਿਦਾਸੀਏ ਸਿੱਖੋ, ਤੁਹਾਡੀ ਅਣਖ ਗੈਰਤ ਜਾਗਦੀ ਆ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹੋ ਕੁਛ, ਬਿਲਕੁਲ ਤੁਸੀਂ ਇਹਨਾਂ ਦੇ ਅੰਮ੍ਰਿਤਪਾਲ ਨੂੰ ਵੋਟ ਨਹੀਂ ਜੇ ਪਾਉਣੀ ਜੇ ਤੁਹਾਡੀ ਅਣਖ ਗੈਰਤ ਜਾਗਦੀ ਆ। ਇਹ ਗੱਲ ਥੋੜੀ ਹੋਈ। ਅਸੀਂ ਤਾਂ ਰਿਸ਼ਤੇਦਾਰਾਂ ਨੇ ਕਹਿੰਦੇ ਫਿਰਦੇ ਵੀ ਭਾਈ ਵੀ ਯਾਰ ਕੋਈ ਗੱਲ ਨਹੀਂ, ਕਿ ਪੰਥ ਦੀ ਗੱਲ ਕਰਦੇ ਆ ਕੋਈ, ਤੁਸੀਂ ਮਦਦ ਕਰੋ ਸਾਰੇ ਰਲ ਮਿਲ ਕੇ। ਅਸੀਂ ਆਪਣੀ ਜਥੇਬੰਦੀ ਸਿੰਘਾਂ ਨੂੰ ਕਿਹਾ ਵੀ ਤੁਸੀਂ ਭਾਈ ਸਾਰੀਆਂ ਛੱਡ ਕੇ ਗੱਲਾਂ ਬਾਤਾਂ ਇੱਧਰ ਉੱਧਰ ਦੀਆਂ ਤੇ ਤੁਸੀਂ ਜਿਹੜੇ ਬੰਦੇ ਮਾਝੇ ਦੇ ਵਿੱਚ ਆ ਤੇ ਭਾਈ ਉਹ ਅੰਮ੍ਰਿਤਪਾਲ ਦੀ ਮਦਦ ਕਰਿਓ। ਤੇ ਇਹ ਇਹ ਬੰਦੇ ਜਿਹੜੇ ਪਖੰਡੀ ਆ ਤੇ ਇਹ ਬੰਦੇ ਸਾਡੀਆਂ ਔਰਤਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਆਹ ਬਕਦੇ ਆ, ਆਹ ਗੱਲਾਂ ਕਰਦੇ ਆ। ਮੈਂ ਸਾਰੀਆਂ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਫਿਰ ਦੁਬਾਰਾ ਇੱਕ, ਸਾਡਾ ਅੰਮ੍ਰਿਤਪਾਲ ਨਾਲ ਕੋਈ ਵਿਰੋਧ ਨਹੀਂ ਹੈਗਾ, ਅਸੀਂ ਉਹਦੇ ਕੋਈ ਦੋਖੀ ਨਹੀਂ ਹੈਗੇ, ਪਰ ਆਹ ਜਿਹੜੇ ਅਸਲੀ ਦੋਖੀ ਆ ਨਾ, ਆਹ ਬੰਦੇ ਦੋਖੀ ਆ ਜਿਹੜੇ ਬੰਦੇ ਅੰਮ੍ਰਿਤਪਾਲ ਦੇ ਮਤਲਬ ਜੇਲ੍ਹ 'ਚ ਬੈਠਿਆਂ ਤੇ ਰੋਟੀਆਂ ਸੇਕਦੇ ਆ, ਜਿਹੜੇ ਬੰਦੇ ਉਹਦੇ ਜੇਲ੍ਹ 'ਚ ਬੈਠਿਆਂ ਹੋਣ ਕਾਰਨ ਤੇ ਫੰਡ ਇਕੱਠੇ ਕਰਨ ਦੇ ਚੱਕਰਾਂ 'ਚ ਆਪਦਾ ਰੋਜੀ ਰੋਟੀ ਚਲਾਉਂਦੇ ਆ, ਉਹ ਇਹਨਾਂ ਦੇ ਬੰਦੇ ਆ। ਮੈਂ ਤਾਂ ਨਾਂ ਵੀ ਲੈਤੇ ਆ ਵੀ ਉਹ ਆਹ ਬੰਦੇ ਆ।
ਹੁਣ ਇੱਕ ਗੱਲ ਹੋਰ ਦੱਸਦਾ ਤੁਹਾਨੂੰ ਮੈਂ। ਪਰਮਜੀਤ ਅਕਾਲੀ ਕਹਿ ਰਿਹਾ, ਕਹਿੰਦਾ ਕਹਿੰਦਾ ਚੂੜੇ ਚ ਮਾਰ ਸੰਵਿਧਾਨ ਵਾਲੀ ਗੱਲ ਕਰਕੇ ਬਹੁਤ ਉਲਟ ਚੱਲ ਰਹੇ ਆ ਭਾਊ। ਠੀਕ ਆ। ਫਿਰ ਅਕਾਲ ਸਾਹਿਬ ਕਹਿੰਦਾ ਕਹਿੰਦਾ ਇਹਨਾਂ ਦਾ ਫਿਰ ਕੀ ਹੱਲ ਕਰ ਸਕਦੇ ਬਾਬਾ ਜੀ, ਇਹ ਨੁਕਸਾਨ ਕਰ ਸਕਦੇ ਆਪਣਾ। ਠੀਕ ਆ। ਕਹਿੰਦਾ ਕਿਉਂ ਘਬਰਾਉਂਦੇ ਜੇ ਬਾਬਾ ਜੀ, ਇਹ ਤਾਂ ਪੈਸਿਆਂ ਦੀ ਮਾਰ ਜੇ, ਤੁਸੀਂ ਵੇਖਿਓ ਕਿਵੇਂ ਨੱਚਦੇ ਪੈਸੇ ਮਗਰ। ਆ ਆ ਸਾਡੇ ਤੇ ਧੱਬਾ ਲੱਗਾ ਸਾਡੀ ਕੌਮ ਤੇ, ਸਾਡੇ ਸਮਾਜ ਤੇ। ਉਹ ਮਜਬੀ ਦੇਖੋ, ਉਹ ਜਾਗਦੀਆਂ ਜ਼ਮੀਰਾਂ ਵਾਲਿਓ, ਉਹ ਛੱਡੋ ਇਹ ਪੰਜ ਪੰਜ ਸੌ ਰੁਪਈਏ ਨੂੰ, ਛੱਡੋ ਇਹਨਾਂ ਦੀ ਗੁਲਾਮੀ ਕਰਨੀ। ਆ ਆ ਆ ਤੁਹਾਡੇ ਪ੍ਰਤੀ ਸੋਚ ਇਹਨਾਂ ਦੀ। ਕਹਿੰਦੇ ਵੇਖੋ ਪੰਜ ਪੰਜ ਸੌ ਦੇ ਕਿਵੇਂ ਨੱਚਦੇ ਫਿਰਦੇ ਇਹ, ਪੰਜ ਪੰਜ ਸੌ ਦੀ ਮਾਰ ਆ ਕਹਿੰਦੇ। ਖਾਸ ਕਰਕੇ ਮਾਝੇ ਵਾਲੇ ਮਜਬੀ ਸਿੱਖ, ਜਿੰਨੇ ਵੀ ਮਾਝੇ ਵਿੱਚ ਮਜਬੀ ਸਿੱਖ ਆ, ਆਪਦੀਆਂ ਜ਼ਮੀਰਾਂ ਜਗਾਵੋ, ਬਿਲਕੁਲ ਵੋਟ ਨਾ ਪਾਇਓ। ਜਿਹੜੇ ਬੰਦੇ ਸਾਡੀਆਂ ਧੀਆਂ ਭੈਣਾਂ ਬਾਰੇ ਆਹ ਸੋਚਦੇ ਆ, ਅਸੀਂ ਇਹਨਾਂ ਬਾਰੇ ਕੀ ਸੋਚਦੇ, ਇਹ ਸਾਡੇ ਬਾਰੇ ਕੀ ਸੋਚਦੇ ਆ। ਕਹਿੰਦੇ ਹਜ਼ਾਰ ਹਜ਼ਾਰ ਰੁਪਏ ਪਿੱਛੇ ਚੂੜੀਆਂ ਥੱਲੇ ਪੈ ਜਾਂਦੀਆਂ। ਮੇਰੀਆਂ ਘਰੇ ਧੀਆਂ ਭੈਣਾਂ ਬੈਠੀਆਂ, ਗੱਲ ਮੈਨੂੰ ਕਹਿਣੀ ਨਹੀਂ ਬਣਦੀ ਸੀ, ਪਰ ਕੀ ਕਹਾਂ, ਕਹਿਣੀ ਬਣਦੀ, ਕਹਿਣੀ ਪੈ ਰਹੀ ਹੈ। ਤੇ ਕਹਿੰਦੇ ਪੰਜ ਪੰਜ ਸੌ ਚ ਫਿਰ ਵੋਟ ਨਹੀਂ ਪਾ ਸਕਦੀਆਂ, ਪਾਉਣਗੀਆਂ। ਇਹ ਕੌਣ ਕਹਿੰਦਾ ਏ? ਇਹ ਉਹ ਬੰਦਾ ਕਹਿੰਦਾ ਜਿਹੜਾ ਆਪਣੇ ਆਪ ਨੂੰ ਪੰਥਕ ਕਹਾਉਂਦਾ ਏ ਤੇ ਜਿੱਥੇ ਕਿਤੇ ਡੰਡਾ ਲੈ ਕੇ ਜਾ ਪਹੁੰਚਦਾ ਏ, ਜਿੱਥੇ ਵੀ ਮੈਂ ਤਾਂ ਪੰਥਕ ਆ ਜੀ, ਮੈਂ ਪੰਥ ਦੀ ਗੱਲ ਕਰੂੰਗਾ, ਪੰਥ ਦੀ ਗੱਲ ਕਰੂੰਗਾ, ਮੈਂ ਤਾਂ ਪੰਥਕ ਆ। ਜਿੱਥੇ ਕਿਤੇ ਚਾਰ ਬੰਦੇ ਲੈ ਕੇ ਪਹੁੰਚ ਜਾਂਦਾ, ਕੋਈ ਫਿਲਮ ਬੰਦ ਕਰਾਉਣੀ ਹੋਵੇ, ਕੋਈ ਇਹੋ ਜਿਹਾ ਕਾਰਜ ਕਰਾਉਣਾ ਹੋਵੇ ਤੇ ਉੱਥੇ ਪਹੁੰਚ ਜਾਂਦਾ ਏ। ਤੇ ਆਹ ਸਾਡੀਆਂ ਧੀਆਂ ਭੈਣਾਂ ਪ੍ਰਤੀ ਆਹ ਸੋਚ ਇਹਨਾਂ ਦੀ। ਤੇ ਇੱਕ ਇੱਕ ਗੱਲ ਮੈਂ ਉਹਨਾਂ ਨੂੰ ਦੱਸ ਦਿਆਂ, ਜਿਹੜੇ ਹੈਗੇ ਆ ਤਰਖਾਣ ਵੀਰ ਆ ਸਾਡੇ ਮਿਸਤਰੀ ਭਰਾ, ਉਹ ਉਹਨਾਂ ਨੂੰ ਪਤਾ ਕੀ ਕਹਿੰਦੇ ਆ ਇਹ ਜਦੋਂ ਆਪਸ ਵਿੱਚ ਗੱਲਾਂ ਕਰਦੇ ਆ, ਉਹਨਾਂ ਨੂੰ ਗੁੱਲੀਗੜ ਕਹਿੰਦੇ ਜੇ, ਗੁੱਲੀਗੜ। ਉਹਨਾਂ ਬਾਰੇ ਵੀ ਲਿਖਿਆ ਇੱਥੇ। ਇਹ ਚੈਟ ਤਾਂ ਬਹੁਤ ਵੱਡੀ ਆ ਤੇ ਮੈਂ ਤੁਹਾਨੂੰ ਛੋਟੀ ਕਰਕੇ ਸੁਣਾ ਰਿਹਾ ਹੈਗਾ। ਹੁਣ ਤੁਸੀਂ ਇਹ ਵੇਖੋ, ਕਹਿੰਦੇ ਵੀ ਆਪਣੀ ਟੀਮ, ਕਹਿੰਦੇ ਵਿਰਸਾ ਸਿੰਘ ਵਲਟੋਹਾ ਦੀਆਂ ਉਹ ਫੋਟੋ ਪਾਓ ਜਿਹਦੇ ਤੇ ਬਾਹਾਂ ਬਾਹਾਂ ਖੜੀਆਂ ਆਈਆਂ। ਤੇ ਉਹ ਕਹਿੰਦਾ ਬਾਬਾ ਜੀ ਲੱਗੀ ਵੀ ਆਪਣੀ ਟੀਮ, ਟੀਮ ਕਿਹੜੀ ਆ ਉਹ? ਉਹ ਟੀਮ ਆ, ਕਹਿੰਦਾ ਆਪਣੀ ਟੀਮ ਜਿਹੜੀ ਸੋਸ਼ਲ ਮੀਡੀਆ ਦੀ ਟੀਮ ਆ ਨਾ ਆਪਣੀ ਲੱਗੀ ਵੀ ਆ। ਇਹਦਾ ਮਤਲਬ ਸੋਸ਼ਲ ਮੀਡੀਆ ਤੇ ਇਹਨਾਂ ਨੇ ਆਪਦਾ ਪ੍ਰਭਾਵ ਬਣਾਉਣ ਵਾਸਤੇ ਤੇ ਉਹ ਮੰਡੀਰ ਸੌ ਸੌ ਰੁਪਈਆ, ਦੋ ਦੋ ਸੌ ਰੁਪਈਆ ਦਿਹਾੜੀ ਤੇ ਖੜੀ ਕੀਤੀ ਵੀ ਆ, ਉਹ ਉਹ ਬਿਠਾਏ ਵੇ ਆ।
ਹੱਦ ਹੋ ਗਈ ਯਾਰ, ਆਹ ਕੋਈ ਗੱਲਾਂ ਸੀ ਯਾਰ? ਪਰਮਜੀਤ ਅਕਾਲੀ, ਬਘੇਲ ਸਿੰਘ ਜਾਂ ਜੋ ਵੀ ਅਕਾਲ ਸਹਾਇ ਭੰਗੂ ਸਿੰਘ, ਜੋ ਵੀ ਤੁਸੀਂ ਹੈਗੇ ਆ, ਤੁਸੀਂ ਇਹ ਗੱਲਾਂ ਇਸ ਟਾਈਮ ਨਹੀਂ ਕਰਨੀਆਂ ਸੀ। ਇਸ ਟਾਈਮ ਤੁਸੀਂ ਅੰਮ੍ਰਿਤਪਾਲ ਲਈ ਧਰੋਹ ਕਮਾ ਰਹੇ ਆ, ਧਰੋਹ। ਅੰਮ੍ਰਿਤਪਾਲ ਲਈ ਤੁਸੀਂ ਅੱਜ ਦੀਆਂ ਅੰਮ੍ਰਿਤਪਾਲ ਦੀਆਂ ਜੜ੍ਹਾਂ ਵਿੱਚ ਤੇਲ ਪਾ ਰਹੇ ਆ ਤੁਸੀਂ ਅੱਜ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ। ਆ ਪੈਸਿਆਂ ਦੀ ਗੱਲ ਹੁਣ ਵੀ ਪੈਸੇ ਤੁਸੀਂ ਬਾਹਰੋਂ ਪਾਓ। ਕਹਿੰਦਾ ਹੋਰ ਤੂੰ ਸੁਣਾਉਣੇ ਇੱਕ ਅੱਧੀ ਮੈਂ ਲੱਭ ਕੇ ਸੁਣਾਉਣਾ ਤੁਹਾਨੂੰ ਚੰਗੀ ਜੀ ਹੋਰ। ਕਹਿੰਦੇ ਕਾਂਗਰਸ ਨੂੰ ਤੇ ਅਕਾਲੀਆਂ ਨੂੰ, ਕਾਂਗਰਸ ਨੂੰ ਤੇ ਝਾੜੂ ਵਾਲਿਆਂ ਨੂੰ ਤਾਂ ਗੁੱਲੀ ਘੜਾਂ ਲੈ ਲਿਆ ਹੈਗਾ ਲੱਕੋਂ, ਗੁੱਲੀ ਘੜਾਂ ਨੇ। ਰਾਮਗੜ੍ਹੀਆਂ ਵਾਸਤੇ ਨਾ, ਰਾਮਗੜ੍ਹੀਏ ਜਿਹੜੇ ਇਹਨਾਂ ਵਾਸਤੇ ਛਾਲਾਂ ਮਾਰਦੇ ਨੇ, ਇਹਨਾਂ ਪ੍ਰਤੀ ਉਛਲਦੇ ਆ, ਕੁੱਦਦੇ ਆ, ਇਹਨਾਂ ਲਈ ਜਾਨਾਂ ਦੇਣ ਨੂੰ ਜਾਂਦੇ ਆ, ਉਹਨਾਂ ਪ੍ਰਤੀ ਆਹ ਸੋਚ ਹੁੰਦੀ। ਕਹਿੰਦੇ ਕਾਂਗਰਸ ਨੂੰ ਤੇ ਦੂਜੇ ਨੂੰ, ਝਾੜੂ ਵਾਲਿਆਂ ਨੂੰ ਤਾਂ ਗੁੱਲੀ ਗੁੱਲੀ ਘੜਾਂ ਨੇ, ਮਤਲਬ ਮਿਸਤਰੀਆਂ ਨੇ ਲੱਕੋਂ ਲੈ ਲਿਆ ਹੈਗਾ, ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇ ਖਤਰਾ ਕੀ ਤੋਂ ਆ? ਖਤਰਾ ਕਹਿੰਦਾ ਇਹਨਾਂ ਤੋਂ ਆ, ਸੰਵਿਧਾਨ ਵਾਲਿਆਂ ਤੋਂ, ਜਿਨ੍ਹਾਂ ਨੂੰ ਕਹਿੰਦੇ, ਜਿਨ੍ਹਾਂ ਨੂੰ ਇਹ ਚੂਹੜੇ ਚਮਾਰ ਕਹਿੰਦੇ ਆ, ਇਹ ਕਹਿੰਦੇ ਉਹਨਾਂ ਦਾ ਖਤਰਾ ਸਾਨੂੰ, ਉਹ ਉਲਟੇ ਫਿਰਦੇ ਆ। ਲੈ ਮੇਰੀ ਸੁਣ ਲਓ ਗੱਲ ਹੁਣ ਤੁਸੀਂ, ਇਹਨਾਂ ਨੇ ਆ ਇਹਨਾਂ ਨੇ ਹੋਰ ਗੱਲਾਂ ਬੜੀਆਂ ਕੀਤੀਆਂ। ਕਹਿੰਦਾ ਕਹਿੰਦਾ ਤੁਸੀਂ, ਬਘੇਲ ਸਿੰਘ ਕਹਿੰਦਾ ਤੁਸੀਂ ਕਹਿੰਦਾ ਹੱਲਾ ਮਾਰੋ, ਕਹਿੰਦਾ ਜ਼ੋਰ ਮਾਰੋ ਤੁਸੀਂ। ਤੇ ਉਹ ਕਹਿੰਦਾ ਹਿੰਮਤ ਤਾਂ ਕਹਿੰਦਾ ਪਰਮਜੀਤ ਅਕਾਲੀ ਕਹਿੰਦਾ ਹਿੰਮਤ ਤਾਂ ਕਹਿੰਦਾ ਤੁਸੀਂ ਮਾਰਨੀ ਬਾਹਰਲਿਆਂ ਨੇ, ਖਜ਼ਾਨੇ ਖਜ਼ੂਨੇ ਕਹਿੰਦਾ ਭੇਜੋ, ਮਾਇਆ ਭੇਜੋ ਮਤਲਬ। ਤੇ ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਕਹਿੰਦਾ ਪਰਸੋਂ ਤੱਕ ਤੇ ਮਾਇਆ ਵੀ ਆ ਜੂਗੀ ਤੇ ਮਾਲ ਪੱਤਾ ਵੀ ਆ ਜੂਗਾ। ਮਾਲ ਪੱਤਾ ਮਤਲਬ ਨਸ਼ਾ ਪੱਤਾ, ਸਭ ਕੁਝ ਸਭ ਕੁਝ ਚੱਲਦਾ ਏ। ਆ ਲਿਖਿਆ ਸਾਰਾ ਕੁਝ ਇਹਨਾਂ ਨੂੰ ਵੀ ਚੈਟ ਆ, ਆ ਸਾਰੀ ਚੈਟ ਇਹਨਾਂ ਨੂੰ ਵੀ ਪੜ੍ਹ ਰਿਹਾ ਮੈਂ, ਮੈਂ ਆਪ ਦੀ ਨਹੀਂ ਬਣਾਈ ਹੈ ਕੋਈ, ਸਾਰੀ ਇਹਨਾਂ ਦੀ ਚੈਟ ਆ, ਸਾਰੀ ਇਹਨਾਂ ਦੀ ਆ। ਮੈਂ ਤਾਂ ਵਿੱਚੋਂ ਵਿੱਚੋਂ ਸੁਣਾਈਆਂ, ਹੋਰ ਗੱਲਾਂ ਤਾਂ ਮੈਂ ਬਹੁਤ ਗੱਲਾਂ ਨਹੀਂ ਸੁਣਾਈਆਂ ਗਈਆਂ। ਇਹਨਾਂ ਨੂੰ ਤਾਂ ਨਹੀਂ ਸ਼ਰਮ ਹੈਗੀ, ਸਾਨੂੰ ਇਹਨਾਂ ਦੇ ਬਾਣਾਂ ਦੀ ਸ਼ਰਮ, ਇਹਨਾਂ ਦੇ ਬਾਣੇ ਪਾਏ ਆ। ਪਰ ਮੈਂ ਠੋਕ ਵਜਾ ਕੇ ਕਹਿਣਾ ਚਾਹੁੰਦਾ ਮਾਝੇ ਵਾਲਿਆਂ ਨੂੰ, ਮਾਝੇ ਦੇ ਮਝੇਲੋ, ਇਹ ਗੱਲ ਯਾਦ ਰੱਖੋ ਕਿ ਤੁਹਾਡੀ ਵੀ ਅਣਖ ਤੇ ਗੈਰਤ ਨੂੰ ਤੁਹਾਡੀਆਂ ਜਨਾਨੀਆਂ ਨੂੰ ਵੰਗਾਰਿਆ ਗਿਆ, ਤੁਹਾਡੀਆਂ ਜਨਾਨੀਆਂ ਨੂੰ ਇਹਨਾਂ ਨੇ ਇਹੋ ਜਿਹੇ ਸ਼ਬਦ, ਇਹੋ ਜਿਹੇ ਸ਼ਬਦਾਂ ਨਾਲ ਵਰਤੋਂ ਕੀਤੀ, ਇਹੋ ਜਿਹੇ ਸ਼ਬਦਾਂ ਦੀ ਤੁਹਾਡੀਆਂ ਧੀਆਂ ਭੈਣਾਂ ਪ੍ਰਤੀ, ਤੇ ਤੁਸੀਂ ਇਹਨਾਂ ਨੂੰ ਵੋਟਾਂ ਪਾਈਆਂ। ਤੇ ਮੈਂ ਕਹਿੰਦਾ ਤੁਸੀਂ ਵੀ ਮਰਦ ਕਹਾਉਣ ਦੇ, ਬੰਦੇ ਕਹਾਉਣ ਦੇ ਲਾਇਕ ਨਹੀਂ। ਜੇ ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ, ਬੀਬੀਆਂ ਨੇ ਇਹਨਾਂ ਬੰਦਿਆਂ ਮਗਰ ਲੱਗ ਕੇ ਜਿਹੜੇ ਅੰਮ੍ਰਿਤਪਾਲ ਨੂੰ ਵੋਟ ਪਾਉਣ ਲਈ ਕਹਿੰਦੇ ਆ, ਇਹਨਾਂ ਬੰਦਿਆਂ ਮਗਰ ਲੱਗ ਕੇ ਅੰਮ੍ਰਿਤਪਾਲ ਨੂੰ ਵੋਟ ਪਾਈ, ਤੇ ਤੁਸੀਂ ਵੀ ਭੈਣ ਮੇਰੀਓ ਆਪਣੀਆਂ ਚੁੰਨੀਆਂ ਸਿਰ ਰੱਖਣ ਵਾਲ ਰੱਖਣ ਦੇ ਲਾਇਕ ਨਹੀਂ ਹੈਗੀਆਂ। ਤੁਸੀਂ ਵੀ ਮਾਈ ਭਾਗੋ ਦੀਆਂ ਤੇ ਬਾਬਾ ਜੀਵਨ ਸਿੰਘ ਦੀਆਂ ਧੀਆਂ ਨਹੀਂ ਹੈਗੀਆਂ।
ਇੰਨਾ ਕੁਝ ਤੁਹਾਡੇ ਲਈ ਕੂੜ ਪ੍ਰਚਾਰਿਆ ਜਾ ਰਿਹਾ ਹੈਗਾ। ਆਹ ਸੋਚ ਆ, ਮੈਂ ਅਨੇਕਾਂ ਵਾਰੀ ਕਿਹਾ, ਫਿਰ ਕਹਿਣਗੇ ਬਾਬਾ ਜੀ ਤੁਸੀਂ ਬਾਣੇ ਪਾ ਕੇ ਜਾਤੀਵਾਦ ਦੀ ਗੱਲ ਕਰਦੇ ਹੋ, ਤੇ ਇਹ ਬਾਣੇ ਪਾ ਕੇ ਜਾਤੀਵਾਦ ਦੀ ਗੱਲ ਕਰਨ ਤੇ ਜਾਤੀਵਾਦ ਨਹੀਂ ਹੈਗਾ। ਅਸੀਂ ਬਾਣਾ ਪਾ ਕੇ ਆਪਦੇ ਸਮਾਜ ਦੀ ਗੱਲ ਕਰੀਏ ਤੇ ਜਾਤੀਵਾਦ ਹੋ ਜਾਂਦਾ ਹੈ। ਆ ਕਿੱਡੀ ਘਟੀਆ ਗੱਲ ਕਹੀ ਇਹਨਾਂ ਨੇ, ਮੈਂ ਵਾਰ-ਵਾਰ ਨਹੀਂ ਦੁਹਰਾਉਣਾ ਚਾਹੁੰਦਾ ਗੱਲ, ਕਿੱਡੀ ਘਟੀਆ ਗੱਲ ਕਹੀ ਆ। ਚੂੜੀਆਂ ਚਮਿਆਰੀਆਂ, ਚੂੜੇ ਚਮਿਆਰ। ਦੱਸੋ ਸਾਡਾ ਕੀ ਘਾਟਾ ਤੁਹਾਡੇ ਨਾਲੋਂ? ਤੁਹਾਡੇ ਨਾਲ ਬਾਣੇ ਮਾੜੇ ਆ, ਤੁਹਾਡੇ ਨਾਲ ਸ਼ਕਲਾਂ ਸੂਰਤਾਂ ਮਾੜੀਆਂ, ਤੁਹਾਡੇ ਨਾਲ ਨੌਲੇਜ ਘੱਟ ਆ ਦੁਨੀਆਦਾਰੀ ਦੀ, ਤੁਹਾਡੇ ਸਿੰਗ ਨਿਕਲੇ ਵੇ ਆ, ਤੁਹਾਡੇ ਮਗਰ ਪੂਛਾਂ ਲੱਗੀਆਂ ਵੀ ਆ, ਤੁਹਾਡੇ ਅੱਖਾਂ ਚਾਰ ਆ, ਉਹੀ ਸਾਰਾ ਕੁਛ ਆ। ਪਰ ਗੱਲ ਇਹ ਆ, ਤੁਸੀਂ ਬਾਹਮਣ ਜੇ, ਤੁਸੀਂ ਪੱਗਾਂ ਵਾਲੇ ਬਾਹਮਣ ਆ। ਬਸ ਗੱਲ ਇਹ ਆ ਕਿ ਤੁਸੀਂ ਆ ਜਿਹੜੇ ਬੰਦੇ ਬੋਲਦੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਬੰਦੇ ਨੇ ਸ਼ਬਦ ਬੋਲੇ ਆ ਉਹ ਪੱਗਾਂ ਵਾਲੇ ਬਾਹਮਣ ਆ। ਹੁਣ ਸੰਗਤ ਇਹ ਗੱਲ ਦਾ ਫੈਸਲਾ ਕਰੇ, ਕਿਉਂਕਿ ਜਿਹੜੇ ਇਹਨਾਂ ਦੇ ਚਮਚੇ ਆ, ਜਿਹੜੇ ਕਤੀੜਾਂ ਏ, ਉਹਨਾਂ ਨੇ ਗਾਲਾਂ ਕੱਢਣੀਆਂ ਸਾਨੂੰ ਕਿ ਇਹ ਗਲਤ ਆ ਜੀ, ਇਹ ਅੰਮ੍ਰਿਤਪਾਲ ਦੇ ਵਿਰੋਧੀ ਆ। ਬਿਲਕੁਲ ਅਸੀਂ ਅੰਮ੍ਰਿਤਪਾਲ ਦੇ ਵਿਰੋਧੀ ਨਹੀਂ ਸੀ, ਨਾ ਹੈ, ਨਾ ਹੋਣਾ ਏ। ਸਾਨੂੰ ਅੰਮ੍ਰਿਤਪਾਲ ਦਾ ਕੋਈ ਦੁੱਖ ਨਹੀਂ ਹੈਗਾ, ਅੰਮ੍ਰਿਤਪਾਲ ਨੇ ਸਾਡਾ ਪਿਓ ਨਹੀਂ ਮਾਰਿਆ ਹੈਗਾ। ਪਰ ਆਹ ਜਿਹੜੇ ਬੰਦੇ ਅੰਮ੍ਰਿਤਪਾਲ ਨੂੰ ਜਿਤਾਉਣ ਲਈ, ਜਿਤਾਉਣ ਲਈ ਨਹੀਂ, ਅੰਮ੍ਰਿਤਪਾਲ ਨੂੰ ਹਰਾਉਣ ਲਈ ਆਹ ਬੰਦੇ ਸਾਜ਼ਿਸ਼ਾਂ ਰਚ ਰਹੇ ਆ, ਅੰਮ੍ਰਿਤਪਾਲ ਨੂੰ ਹਰਾਉਣ ਲਈ। ਇਹਨਾਂ ਨੂੰ ਨਹੀਂ ਪਤਾਗਾ ਵੀ ਇਹ ਗੱਲਾਂ ਹੋਣਗੀਆਂ ਤੇ ਕਿੰਨੀ ਗਲਤ ਗੱਲ ਆ ਇਹ। ਇਹਨਾਂ ਬੰਦਿਆਂ ਨੇ, ਇਹਨਾਂ ਨੂੰ ਪਤਾ ਗਾ ਵੀ ਕਿਸੇ ਦੀਆਂ ਧੀਆਂ ਭੈਣਾਂ ਬਾਰੇ ਅਸੀਂ ਆਹ ਬੋਲਾਂਗੇ। ਅਸੀਂ ਤਾਂ ਕਹਿੰਦੇ ਆ, ਦੇਖੋ ਗੁਰੂ ਗੋਬਿੰਦ ਸਿੰਘ ਕਹਿੰਦੇ ਆ ਕਿ ਜਦੋਂ ਤੁਸੀਂ ਅੰਮ੍ਰਿਤ ਪਾਨ ਕਰ ਲਿਆ, ਜਿਹੜੀ ਤੁਹਾਡੇ ਤੋਂ ਵੱਡੀ ਆ ਉਹ ਤੁਹਾਡੀ ਮਾਂ ਹੈ, ਜਿਹੜੀ ਬਰਾਬਰ ਦੀ ਉਹ ਭੈਣ ਆ, ਛੋਟੀ ਛੋਟੀ ਧੀ ਆ। ਤੇ ਫਿਰ ਇਹ ਜਿਹੜੇ ਲੋਕ ਆ ਇਹ ਕੌਣ ਆ? ਫਿਰ ਇਹ ਅੰਮ੍ਰਿਤਧਾਰੀ ਨਹੀਂ ਹੈਗੇ, ਇਹ ਗੁਰੂ ਗੋਬਿੰਦ ਸਿੰਘ ਦੇ ਫਲਸਫੇ ਤੇ ਨਹੀਂ ਚੱਲਦੇ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਵਾਲਾ ਅੰਮ੍ਰਿਤ ਨਹੀਂ ਪਾਨ ਕੀਤਾ, ਇਹਨਾਂ ਨੇ ਕਿਹੜਾ ਕੀਤਾ ਏ? ਉਹ ਕਿਹੜਾ ਅੰਮ੍ਰਿਤ ਆ ਜਿਹੜਾ ਇਹਨਾਂ ਨੇ ਪਾਨ ਕੀਤਾ? ਫਿਰ ਦੱਸਣ ਇਹ। ਜੇ ਫਿਰ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਹੁਕਮਨਾਮੇ, ਜਿਹੜੇ ਹੁਕਮਨਾਮੇ ਦਾ ਨਹੀਂ ਪਤਾ ਗੁਰੂ ਸਾਹਿਬ ਦਾ ਕੀ ਹੁਕਮ ਆ ਸਾਡੇ ਲਈ, ਫਿਰ ਕਿਹੜਾ ਅੰਮ੍ਰਿਤ ਛਕਿਆ ਇਹਨਾਂ ਨੇ ਐਸਾ ਜਿਹੜਾ ਇਹਨਾਂ ਬੰਦਿਆਂ ਨੂੰ ਆਹ ਚੀਜ਼ਾਂ ਸਿਖਾਉਂਦਾ ਏ ਕਿ ਜਾਤੀਵਾਦ ਜਿਹੜਾ ਤੁਸੀਂ ਜਾਤੀਵਾਦ 'ਚ ਹੀ ਵਿਚਰਨਾ ਏ, ਤੁਹਾਡੇ ਭਾਵੇਂ ਬਾਣੇ ਪਾਏ ਹੋਣ, ਤੁਹਾਡੇ ਨਾਵਾਂ ਦੇ ਮਗਰ ਤੁਹਾਡੇ ਗੋਤ ਲੱਗੇ ਹੋਣੇ ਚਾਹੀਦੇ ਆ, ਕਿਉਂਕਿ ਕਿਉਂਕਿ ਗੁਰੂ ਸਾਹਿਬ ਨੇ ਜਾਤ ਗੋਤ ਖਤਮ ਕੀਤੀ ਸੀ, ਇਹਨਾਂ ਨੇ ਨਹੀਂ ਕੀਤੀ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਦੇ ਸਿੰਘ ਬਣੇ ਨਹੀਂ, ਇਹ ਸਿੰਘ ਬਣੇ ਆ ਸਾਧਾਂ ਦੇ ਚੇਲੇ ਬਣੇ ਆ ਤੁਸੀਂ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਨਹੀਂ ਬਣੇ, ਤੁਸੀਂ ਗੁਰੂ ਗੋਬਿੰਦ ਸਿੰਘ ਸਿੰਘਾਂ ਦਾ ਬਾਣਾ ਜ਼ਰੂਰ ਪਾਇਆ, ਪਰ ਤੁਸੀਂ ਗੁਰੂ ਗੋਬਿੰਦ ਸਿੰਘ ਸਿੰਘ ਨਹੀਂ ਜੇ ਬਣੇ। ਪਰ ਜੇ ਜੇ ਤੁਹਾਡੀਆਂ ਜ਼ਮੀਰਾਂ ਜਾਗਦੀਆਂ ਏ ਮਾਝੇ ਵਾਲਿਓ, ਤੇ ਤੁਸੀਂ ਇਹ ਗੱਲ ਯਾਦ ਰੱਖੋ ਕਿ ਤੁਸੀਂ ਇਹਨਾਂ ਬੰਦਿਆਂ ਦੇ ਮਗਰ ਲੱਗ ਕੇ ਬਿਲਕੁਲ ਵੋਟ ਨਾ ਪਾਇਓ। ਇਹਨਾਂ ਦੇ ਕਹਿਣ ਤੇ, ਇਹਨਾਂ ਦੇ ਕਹਿਣ ਤੇ ਬਿਲਕੁਲ ਵੋਟ ਨਾ ਪਾਇਓ ਤੁਸੀਂ।
ਤੁਹਾਡਾ ਭਰਾ ਹਰਚੰਦ ਸਿੰਘ ਜਲੰਧਰ ਤੋਂ ਖੜਾ ਏ। ਕਿਸੇ ਸੋਸ਼ਲ ਮੀਡੀਆ ਤੇ ਕਦੇ ਕਿਸੇ ਪ੍ਰਚਾਰਕ ਦੇ ਮੂੰਹ ਦੀ ਗੱਲ ਸੁਣੀ ਆ? ਨਹੀਂ ਕਰਨੀ ਕਿਸੇ ਨੇ, ਕਿਸੇ ਨੇ ਨਹੀਂ ਕਰਨੀ। ਉਹ ਵੀ ਪੰਥਕ ਆ। ਉਸ ਬੰਦੇ ਨੇ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਪਰਿਵਾਰ ਨੂੰ ਮਾਰਨ ਵਾਲੇ ਪੂਹਲੇ ਨੂੰ ਮਾਰ ਕੇ ਉਹਨਾਂ ਪਰਿਵਾਰ ਦਾ, ਉਸ ਪਰਿਵਾਰ ਦਾ ਬਦਲਾ ਲਿਆ ਸੀ ਭਾਈ ਹਰਚੰਦ ਸਿੰਘ ਨੇ। ਪਰ ਉਹਨੂੰ ਬਾਰਾਂ ਤੇਰਾਂ ਸਾਲ ਜੇਲ੍ਹ ਕੱਟ ਕੇ ਆਇਆ, ਪਰ ਉਹ ਬੰਦਾ ਪੰਥਕ ਨਹੀਂ ਹੈਗਾ। ਕਿਉਂ? ਕਿਉਂਕਿ ਉਹ ਮਜ੍ਹਬੀ ਸਿੱਖ ਆ। ਹੱਦ ਹੀ ਹੋ ਗਈ ਯਾਰ। ਅਸੀਂ ਜਿੰਨਾ ਨੇੜ ਨੂੰ ਜਾਂਦੇ ਆ ਵੀ ਨਹੀਂ, ਇਹ ਜਾਤ ਪਾਤ ਖਤਮ ਹੋ ਗਏ ਤੇ ਪੰਥ ਇੱਕ ਇੱਕ ਝੰਡੇ ਥੱਲੇ ਆ ਗਏ, ਸਾਰੇ ਕੇਸਰੀ ਨਿਸ਼ਾਨ ਥੱਲੇ ਸਾਰੇ ਇਕੱਤਰ ਹੋਣ ਤੇ ਕੋਈ ਪੰਥ ਦੀ ਗੱਲ ਚੱਲੇ। ਬੜੀ ਖੁਸ਼ੀ ਹੋਈ ਸੀ ਐਤਕੀ, ਕਹਿੰਦੇ ਸੀਗੇ ਵੀ ਆਹ ਆਹ ਪੰਥਕ ਸੀਟਾਂ ਏ ਤੇ ਸਾਰੀ ਕੌਮ, ਅਸੀਂ ਵੀ ਪ੍ਰਚਾਰ ਕਰ ਰਹੇ ਹਾਂ। ਭਾਈ ਸਰਬਜੀਤ ਸਿੰਘ ਦਾ ਅਸੀਂ ਆਪਦੀਆਂ ਗੱਡੀ ਉੱਤੇ ਅੱਜ ਗੱਡੀ ਨਾਲ ਲਾਈ, ਅਸੀਂ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਗੱਡੀ ਅਸੀਂ ਲਾਈ ਆਪਦੀ। ਪਰ ਸਾਨੂੰ ਨਹੀਂ ਪਤਾ ਕਿ ਇਹ ਸੱਪ ਸਾਡੇ ਵਾਸਤੇ ਅੰਦਰ ਇੰਨੀ ਜ਼ਹਿਰ ਉਗਲੀ ਬੈਠੇ ਆ। ਸਾਡੇ ਸਮਾਜ ਨੂੰ ਇਹ ਉਸ ਨਜ਼ਰ ਨਾਲ ਦੇਖਦੇ ਹੀ ਨਹੀਂਗੇ। ਸਾਡੇ ਭਾਵੇਂ ਬਾਣੇ ਪਾਏ ਹੋਣ, ਸਾਡੇ ਭਾਵੇਂ ਦਮਾਲੇ ਸਜਾਏ ਹੋਣ, ਪਰ ਇਹਨਾਂ ਦੀ ਨਿਗਾਹ ਦੇ ਵਿੱਚ ਅਸੀਂ ਚੂੜੇ ਰਹਿੰਦੇ ਆ। ਸਾਡੀਆਂ ਬੀਬੀਆਂ ਵੀ, ਸਾਡੀਆਂ ਧੀਆਂ ਵੀ, ਸਾਡੇ ਬੱਚੇ ਵੀ, ਭਰਾ ਵੀ, ਇਹਨਾਂ ਦੀ ਨਿਗਾਹ ਦੇ ਵਿੱਚ ਅਸੀਂ ਚੂੜੇ ਰਹਿਣਾ ਹੈ। ਚਾਹੇ ਸਾਡੇ ਬਾਣੇ ਪਾਏ ਹੋਣ, ਚਾਹੇ ਸਾਡੇ ਦਮਾਲੇ ਬੰਨ੍ਹੇ ਹੋਣ, ਚਾਹੇ ਸਾਡੇ ਦੋ ਕਿਰਪਾਨਾਂ ਪਾਈਆਂ ਹੋਣ। ਮੈਂ ਮਜ੍ਹਬੀ ਸਿੱਖਾਂ ਨੂੰ ਕਹਿੰਦਾ ਕਿ ਤੁਹਾਨੂੰ ਇਹਨਾਂ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ ਤੇ ਅੰਮ੍ਰਿਤਪਾਨ ਵੀ ਗੁਰੂ ਗੋਬਿੰਦ ਸਿੰਘ ਦਾ ਹੀ ਕਰਨਾ। ਤੁਸੀਂ ਕਿਸੇ ਸਾਧ ਦੇ ਜਾਂ ਕਿਸੇ ਪਖੰਡੀ ਦੇ ਜਾ ਕੇ ਡੇਰੇ ਤੋਂ ਨਹੀਂ ਕਰਨਾ। ਤੁਸੀਂ ਤਖਤਾਂ ਤੋਂ ਜਾ ਕੇ ਜਾਂ ਤੁਹਾਡੇ ਬਾਬਾ ਮੇਜਰ ਸਿੰਘ ਸੋਢੀ, ਬਾਬਾ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ, ਇਹਨਾਂ ਦੇ ਕੋਲੇ ਜਾ ਕੇ ਅੰਮ੍ਰਿਤ ਛਕੋ ਤੁਸੀਂ। ਕਿਉਂ ਤੁਸੀਂ ਇਹਨਾਂ ਕੋਲੋਂ ਅੰਮ੍ਰਿਤ ਪਾਨ ਨਾ ਕਰੋ? ਮੈਂ ਗੱਲ ਕਹਿੰਦਾ, ਇਹਨਾਂ ਕੋਲੋਂ ਅੰਮ੍ਰਿਤ ਨਾ ਪਾਨ ਕਰੋ। ਅੰਮ੍ਰਿਤ ਪਾਨ ਵੀ ਬਾਬਾ ਮੇਜਰ ਸਿੰਘ ਸੋਢੀ, ਰਾਜਾ ਰਾਜ ਸਿੰਘ ਤੇ ਆਪਣਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਇਹਨਾਂ ਬੰਦਿਆਂ ਕੋਲੋਂ ਅੰਮ੍ਰਿਤ ਪਾਨ ਕਰੋ, ਇਹਨਾਂ ਸਿੰਘਾਂ ਕੋਲੋਂ। ਆਪਣੇ ਦਿਮਾਗ ਖੋਲੋ ਮਜ੍ਹਬੀ ਸਿੱਖ ਰਵਿਦਾਸੀਏ ਵੀਰੋ, ਤੁਹਾਨੂੰ ਚੂੜੇ ਚਮਾਰ ਜਿਹੜੇ ਸ਼ਬਦ ਬੋਲੇ ਗਏ ਨਾ ਤੁਹਾਡੇ ਵਾਸਤੇ, ਜੇ ਤੁਸੀਂ ਫਿਰ ਵੀ ਇਹਨਾਂ ਲੋਕਾਂ ਨੂੰ ਜਿਤਾਉਣੇ ਆ ਤੇ ਮੈਂ ਕਹਿੰਦਾ ਤੁਹਾਡੇ ਜ਼ਮੀਰ ਮਰੇ ਹੈਗੇ। ਫਿਰ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਵੀਡੀਓ ਬਹੁਤ ਲੰਮੀ ਹੋ ਗਈ ਆ। ਮੈਂ ਨਹੀਂ ਚਾਹੁੰਦਾ ਵੀਡੀਓ ਲੰਮੀ ਹੋਵੇ, ਪਰ ਇਹ ਗੱਲ ਮੈਂ ਫਿਰ ਦੁਬਾਰਾ ਤੁਹਾਨੂੰ ਕਹਿ ਦੇਣੀ ਚਾਹੁੰਦਾ ਕਿ ਜਿਨ੍ਹਾਂ ਬੰਦਿਆਂ ਨੇ ਤੁਹਾਡੀਆਂ ਧੀਆਂ ਭੈਣਾਂ ਬਾਰੇ ਇੰਨੀ ਗੰਦੀ ਸ਼ਬਦਾਵਲੀ ਵਰਤੀ ਆ, ਆਹ ਤਿੰਨਾਂ ਚਾਰਾਂ ਬੰਦਿਆਂ ਨੇ ਐਸੀ ਸ਼ਬਦਾਵਲੀ ਵਰਤੀ ਆ ਸਾਡੀਆਂ ਬੱਚੀਆਂ ਬਾਰੇ, ਸਾਡੇ ਸਮਾਜ ਦੀਆਂ ਧੀਆਂ ਭੈਣਾਂ ਵਾਸਤੇ, ਉਹ ਬੰਦਿਆਂ ਨੂੰ ਅਸੀਂ ਵੋਟ ਪਾਈਏ ਤੇ ਅਸੀਂ ਫਿਰ ਮਰਦ ਜਾਂ ਅਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਬੱਚੇ ਕਹਾਉਣ ਦੇ ਲਾਇਕ ਨਹੀਂ ਹੈਗੇ। ਤੇ ਖਾਸ ਕਰਕੇ ਇਹ ਮਾਝੇ ਵਾਲਿਆਂ ਕੋਲੇ, ਜਿਹੜੇ ਮੇਰੇ ਵੀਰ ਸਾਡੇ ਨਾਲ ਜੁੜੇ ਆ, ਇਹ ਮਾਝੇ ਵਾਲਿਆਂ ਕੋਲੇ ਵੀਡੀਓ ਲਾਜ਼ਮੀ ਜਾਣੀ ਚਾਹੀਦੀ, ਕਿਉਂਕਿ ਇਹ ਮਾਝੇ ਵਾਲੇ ਬੰਦਿਆਂ ਨੇ ਹੀ ਕਰਤੂਤ ਕੀਤੀ ਆ।
ਬਹੁਤ ਦੁੱਖ ਹੋਇਆ, ਕਿਉਂਕਿ ਬੜੀ ਖੁਸ਼ੀ ਹੋ ਰਹੀ ਸੀਗੀ ਇਸ ਗੱਲ ਦੀ। ਸਾਰੇ ਵੀਰ ਮੇਰੀ ਗੱਲ ਦਾ ਗੁੱਸਾ ਨਾ ਕਰਨ, ਕਿਉਂਕਿ ਆਹ ਜਿਹੜੇ ਪੰਥਕ ਮਖੌਟੇ ਪਾ ਕੇ, ਜਿਹੜੇ ਬੰਦਿਆਂ ਦੇ ਪੰਥਕ ਮਖੌਟੇ ਨਹੀਂ ਪਾਏ, ਉਹ ਕਿਤੇ ਕਹਿ ਜਾਂਦੇ ਆ ਨਾ ਗੱਲ, ਜਾਤੀ ਲੈਵਲ ਦੀ ਗੱਲ ਕਰਨ ਉਹ ਤੇ ਜਰ ਜਾਈਦੀ ਆ। ਕਿਉਂ ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਸੋਝੀ ਨਹੀਂ ਹੈਗੀ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤਪਾਨ ਨਹੀਂ ਜੇ ਕੀਤਾ ਹਲੇ, ਇਹਨਾਂ ਦੇ ਹਲੇ ਉਹ ਕਪਾਟ ਨਹੀਂ ਖੁੱਲਿਆ ਨਾ ਹਲੇ। ਪਰ ਜਿਹੜੇ ਬੰਦੇ ਅੰਮ੍ਰਿਤਪਾਨ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ, ਕਲਗੀਆਂ ਵਾਲੇ ਦਾ ਅੰਮ੍ਰਿਤਪਾਨ ਕਰਕੇ ਉਹਦੀ ਸਿੱਖਿਆ ਲੈ ਕੇ ਜਿਹੜੇ ਬੰਦੇ ਜਾਤੀਵਾਦ ਦੀ ਗੱਲ ਕਰਦੇ ਆ, ਧੀਆਂ ਭੈਣਾਂ ਨੂੰ ਭੱਦੀ ਸ਼ਬਦਾਵਲੀ ਵਰਤਦੇ ਆ, ਸਾਡੀਆਂ ਧੀਆਂ ਭੈਣਾਂ ਨੂੰ ਚੂੜੀਆਂ ਚਮਾਰੀਆਂ ਦੱਸਦੇ ਆ, ਤੇ ਉਹ ਪੰਥਕ ਕਿਵੇਂ ਹੋ ਗਏ? ਤੇ ਉਹਨਾਂ ਲਈ ਜੇ ਅਸੀਂ ਉਹਨਾਂ ਲਈ ਤਾਂ ਸਾਡੇ ਮਨ ਦੇ ਵਿੱਚ ਤਾਂ ਬਿਲਕੁਲ ਸਾਡੇ ਗੁੱਸਾ ਰਹੂਗਾ, ਕਿਉਂਕਿ ਜੇ ਉਹਨਾਂ ਨੇ ਕੀਤਾ ਏ ਤੇ ਉਹ ਜਾਣ ਬੁੱਝ ਕੇ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਸਾਰਾ ਕੁਝ ਪਤਾ ਏ। ਉਹਨਾਂ ਨੂੰ ਜਦੋਂ ਅੰਮ੍ਰਿਤ ਛਕਾਇਆ ਗਿਆ ਸੀ, ਇਹ ਚੀਜ਼ਾਂ ਬਾਰੇ ਜਾਣੂ ਕਰਾਇਆ ਗਿਆ ਸੀ ਕਿ ਜਾਤ ਗੋਤ ਸਿੰਘਣ ਕੀ ਦੰਗਾ, ਨੰਗਾ ਇਨਸਾਨ ਤੇ ਮੰਗਾ, ਸਿੰਘਾਂ ਦੀ ਜਾਤ ਗੋਤ ਹੀ ਦੰਗਾ, ਹੋਰ ਕੋਈ ਸਿੰਘਾਂ ਦੀ ਜਾਤ ਹੀ ਨਹੀਂ ਹੈਗੀ। ਤੇ ਫਿਰ ਜਿਹੜੇ ਬੰਦੇ ਜਾਤੀਵਾਦ ਕਰਦੇ ਆ, ਤੇ ਫਿਰ ਉਹ ਜਿਹੜੇ ਬੰਦੇ ਆ ਜਾਣ ਬੁੱਝ ਕੇ ਕਰਦੇ ਆ, ਉਹਨਾਂ ਦੀ ਜਿਹੜੀ ਗਲਤੀ ਹੈ ਬਖਸ਼ਣ ਯੋਗ ਨਹੀਂ ਹੈਗੀ। ਉਹਨਾਂ ਨੇ ਜਿਹੜੀ ਗਲਤੀ ਕੀਤੀ ਆ ਉਹ ਬਖਸ਼ਣ ਯੋਗ ਨਹੀਂ ਹੈਗੀ। ਹਿਰਦੇ ਵਲੂੰਧਰ ਕੇ ਰੱਖਦੇ ਆ। ਜਦੋਂ ਦੀ ਮੈਂ ਆਹ ਚੈਟ ਆਹ ਚੈਟ ਜਦੋਂ ਦੀ ਮੈਂ ਪੜ੍ਹੀ ਆ ਨਾ, ਤੇ ਅੱਜ ਮੈਨੂੰ ਸਾਰਾ ਦਿਨ ਮੇਰਾ ਮਨ ਜਿਹੜਾ ਸੀ ਨਾ ਬੜਾ ਵਿਆਕੁਲ ਰਿਹਾ। ਅੱਜ ਭਾਈ ਸਰਬਜੀਤ ਸਰਬਜੀਤ ਸਿੰਘ ਨਾਲ ਸੀਗੇ ਅਸੀਂ, ਤੇ ਨਹੀਂ ਮੈਂ ਦਿਨੇ ਹੀ ਲਾਈਵ ਹੋ ਕੇ ਵੀਡੀਓ ਇਹ ਬਣਾਉਣੀ ਸੀ, ਸੰਗਤ ਤੱਕ ਪਹੁੰਚਾਉਣੀ ਸੀ ਇਹਨੇ ਕਰਤੂਤ, ਪਰ ਅੱਜ ਦਿਨੇ ਸਾਡੇ ਕੋਲੇ ਟਾਈਮ ਸੀ, ਭਾਈ ਸਾਹਿਬ ਦੇ ਨਾਲ ਰੋਡ ਰੋਡ ਸ਼ੋਅ ਤੇ ਸੀਗੇ। ਹੁਣ ਸੰਗਤ ਫੈਸਲਾ ਕਰੇ। ਮਾਝੇ ਵਾਲੇ ਵੀਰ ਵੀ, ਹੁਣ ਮੈਂ ਜਿਹੜੀ ਜਿਹੜੀ ਟੀਮ ਇਹਨਾਂ ਨੇ ਬਣਾਈ ਆ, ਜਿਹੜੀ ਟੀਮ ਕਹਿੰਦੇ ਸਾਡੀ ਟੀਮ ਆ ਜਿਹੜੀ ਸੋਸ਼ਲ ਮੀਡੀਆ ਟੀਮ, ਉਹ ਟੀਮ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਾਰੇ ਮੇਰਾ ਨੰਬਰ ਵੀ ਜਾਣਦੇ ਹੋ, ਸੁਖਦੀਪ ਸਿੰਘ ਖਾਲਸਾ ਮੇਰਾ ਨਾਮ ਹੈ, ਸਾਰਾ ਤੁਹਾਨੂੰ ਪਤਾ ਹੈ। ਤੇ ਗਾਲਾਂ ਗੂਲਾਂ ਕੱਢਣ ਦੀ ਲੋੜ ਨਹੀਂ, ਜੋ ਸੱਚ ਆ ਉਹ ਸੱਚ ਆ। ਤੇ ਜੇ ਇਹ ਕਰਤੂਤਾਂ ਕਰੋਗੇ ਤੇ ਅੰਮ੍ਰਿਤਪਾਲ ਦੀ ਹਾਰ ਦਾ ਕਾਰਨ ਆਪਣੇ ਆਪ ਨੂੰ ਹੀ ਸਮਝੋ। ਤੁਸੀਂ ਹਾਰ ਦਾ ਕਾਰਨ ਤੁਸੀਂ ਹੀ ਬਣਨਾ ਹੈ ਜਿਹੜੇ ਬੰਦੇ ਇਹੋ ਜਿਹੀਆਂ ਕਰਤੂਤਾਂ ਕਰ ਰਹੇ ਆ, ਕਿਉਂਕਿ ਇਹ ਜਿਹੜੀ ਵੋਟ ਆ ਨਾ, ਇਹ ਐਵੇਂ ਨਹੀਂ ਮਿਲਦੀ, ਐਵੇਂ ਨਹੀਂ ਮਿਲਦੀ, ਇਹ ਇਹ ਝੋਲੀ ਅੱਡ ਕੇ ਮਿਲਦੀ ਆ, ਇਹ ਝੋਲੀ ਅੱਡ ਕੇ ਮਿਲਦੀ, ਨੀਵੇਂ ਹੋ ਕੇ ਮਿਲਦੀ ਆ। ਤੇ ਤੁਸੀਂ ਵੋਟਾਂ ਵੀ ਉਹਨਾਂ ਗਰੀਬਾਂ ਦੀਆਂ ਭਾਲੋ, ਉਹਨਾਂ ਈਸਾਈ ਪਰਿਵਾਰ ਜਿਹੜੇ ਆ ਈਸਾਈ ਮਤ ਚਲੇ ਗਏ ਆ, ਜਿਹੜੇ ਮਜ਼੍ਹਬੀ ਸਿੱਖ ਪਰਿਵਾਰ ਈਸਾਈ ਮਤ ਚਲੇ ਗਏ ਆ, ਜਾਂ ਜਿਹੜੇ ਹੋਰ ਪੀਰਾਂ ਫਕੀਰਾਂ ਨੂੰ ਮੰਨਦੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਵੇਂ ਤੁਸੀਂ ਈਸਾਈ ਬਣ ਗਏ ਅੱਜ, ਭਾਵੇਂ ਤੁਸੀਂ ਕੁਝ ਵੀ ਬਣ ਗਏ ਆ, ਪਰ ਰਹਿਣਾ ਤੁਸੀਂ ਮਜ਼੍ਹਬੀ ਸਿੱਖ ਹੀ ਆ। ਕਿਆ ਤੁਹਾਨੂੰ ਹੀ ਕਿਹਾ ਗਿਆ ਹੈ, ਇਹ ਗੱਲਾਂ ਤੁਹਾਡੇ ਬਾਰੇ ਕਹੀਆਂ ਗਈਆਂ ਹੈ। ਜਿੰਨੀ ਵੀ ਗਰੀਬ ਕਮਿਊਨਿਟੀ ਆ, ਤੁਹਾਨੂੰ ਹੀ ਕਿਹਾ ਗਿਆ, ਤੁਹਾਡੇ ਬਾਰੇ ਠੋਕ ਕੇ ਅਗਲੇ ਨੇ ਨਾਂ ਲੈ ਕੇ ਕਿਹਾ ਏ ਸਪੈਸ਼ਲ। ਭੁੱਲ ਨਾ ਜਾਇਓ, ਆਉਣ ਵਾਲੀ ਇੱਕ ਤਰੀਕ ਨੂੰ ਇਹ ਗੱਲ ਭੁੱਲ ਨਾ ਜਾਇਓ ਕਿ ਸਾਨੂੰ ਇਹਨਾਂ ਬੰਦਿਆਂ ਨੇ ਜਿਹੜੇ ਪੰਥ ਕਹਾਉਂਦੇ ਆ, ਅੰਮ੍ਰਿਤਪਾਲ ਦੀ ਸੈਨਾ ਨੇ ਸਾਨੂੰ ਆਹ ਸ਼ਬਦ ਬੋਲੇ ਸੀ, ਭੁੱਲ ਨਾ ਜਾਇਓ।
ਬੇਨਤੀਆਂ ਪ੍ਰਵਾਨ ਕਰਿਓ। ਆਉਣ ਵਾਲੀ ਇੱਕ ਤਰੀਕ ਨੂੰ ਇਹਨਾਂ ਨੂੰ ਦੱਸ ਦਿਓ ਕਿ ਅਸੀਂ ਸਾਡੇ ਦਿਮਾਗ ਵੀ ਕੰਮ ਕਰਦੇ ਆ, ਅਸੀਂ ਵਿਕਣ ਵਾਲੇ ਪੰਜ ਪੰਜ ਸੌ ਤੇ ਨਹੀਂ ਹੈਗੇ। ਇਹ ਮਤਦਾਨ ਕੀਤੀ ਜਾਂਦੀ ਹੈ ਭਾਈ, ਮਤ ਸੋਚ ਨੂੰ ਦਾਨ ਕੀਤਾ ਜਾਂਦਾ। ਇਹ ਬੜੀ ਵੱਡੀ ਚੀਜ਼ ਆ ਇਹ ਮਤਦਾਨ ਕਰਨਾ, ਤੇ ਤੁਸੀਂ ਇਹਨੂੰ ਐਵੇਂ ਨਿੱਕੇ ਮੋਟੇ ਹੌਲੀ ਗੱਲ ਨਾ ਸਮਝਿਆ ਕਰੋ। ਐਵੇਂ ਕਿਸੇ ਮਗਰ ਲੱਗ ਕੇ ਨਾ ਅੰਦਰ ਜਾ ਕੇ ਤੁਹਾਡੇ ਕਿਸੇ ਨੇ ਦੇਖਣਾ ਤੁਸੀਂ ਵੋਟ ਕਿਹਨੂੰ ਪਾਉਣੇ ਆ। ਬਾਹਰੋਂ ਜਿਹਦਾ ਮਰਜ਼ੀ ਮਨ ਰੱਖੀ ਜਾਓ। ਸਾਨੂੰ ਪਤਾ ਏ ਧਮਕੀਆਂ ਵੀ ਮਿਲਦੀਆਂ ਏ ਕਿ ਤੁਹਾਡੇ ਕੋਲ ਝੋਨਾ ਨਹੀਂ ਲਵਾਉਣਾ, ਇਹ ਵੀ ਧਮਕੀਆਂ ਮਿਲਣਗੀਆਂ ਕਿ ਤੁਹਾਨੂੰ ਖੇਤ ਪੱਠੇ ਲੈਣ ਨਹੀਂ ਜਾਣ ਦੇਣਾ, ਇਹ ਵੀ ਧਮਕੀਆਂ ਮਿਲਣਗੀਆਂ ਤੁਹਾਨੂੰ ਦਿਹਾੜੀ ਨਹੀਂ ਜਾਣਾ। ਕੋਈ ਨਾ, ਮਨ ਰੱਖੋ, ਅੰਦਰ ਜਾ ਕੇ ਕਿਸੇ ਦਾ ਪਤਾ ਨਹੀਂ ਕਿਹਨੂੰ ਕਿਹਨੂੰ ਪਾਈ ਆ ਵੋਟ। ਇਹ ਗੱਲ ਯਾਦ ਰੱਖਿਆ ਕਰੋ, ਅੰਦਰ ਤੁਹਾਡੇ ਨਾਲ ਨਹੀਂ ਕਿਸੇ ਨੇ ਜਾਣਾ, ਵੋਟ ਤੁਸੀਂ ਆਪ ਹੀ ਪਾਉਣੀ ਆ। ਆਉਣ ਵਾਲੀ ਇੱਕ ਤਰੀਕ ਯਾਦ ਰੱਖੋ ਤੇ ਇਹਨਾਂ ਬੰਦਿਆਂ ਨੂੰ ਆਉਣ ਵਾਲੀ ਇੱਕ ਤਰੀਕ ਨੂੰ ਜਵਾਬ ਦਿਓ ਜਿਨ੍ਹਾਂ ਨੇ ਤੁਹਾਡੇ ਬਾਰੇ ਇੰਨੀ ਭੱਦੀ ਸ਼ਬਦਾਵਲੀ ਵਰਤੀ ਆ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।